ਇੱਕ ਪਾਸੇ ਅਨੁਸ਼ਕਾ ਨਾਲ ਬ੍ਰੇਕਅਪ ਦੇ ਚਰਚੇ ਅਤੇ ਦੂਜੇ ਪਾਸੇ ਵਿਸ਼ਵ ਕੱਪ ਦਾ ਪ੍ਰੈਸ਼ਰ, ਇਸ ਸਭ ਵਿਚਾਲੇ ਫਸੇ ਹੋਏ ਵਿਰਾਟ ਕੋਹਲੀ ਨੇ ਸ਼ੁੱਕਰਵਾਰ ਨੂੰ ਦਰਬਾਰ ਸਾਹਿਬ ਮੱਥਾ ਟੇਕਿਆ। ਇਸ ਮੌਕੇ ਤੇ ਵਿਰਾਟ ਦੇ ਨਾਲ ਕੁਝ ਹੋਰ ਪਰਿਵਾਰਕ ਮੈਂਬਰ ਵੀ ਮੌਜੂਦ ਸਨ। ਵਿਰਾਟ ਨਾਲ ਉਸ ਦੀ ਮਾਂ ਅਤੇ ਭਾਬੀ ਵੀ ਨਜ਼ਰ ਆਏ। ਦਰਬਾਰ ਸਾਹਿਬ ਦੀ ਪਰਿਕਰਮਾ ਕਰਨ ਤੋਂ ਬਾਅਦ ਵਿਰਾਟ ਕੋਹਲੀ ਸ਼ੁੱਕਰਵਾਰ ਸ਼ਾਮ ਵਾਹਗਾ ਬਾਰਡਰ ਤੇ ਪਹੁੰਚੇ। ਭਾਰਤ ਪਾਕਿਸਤਾਨ ਸੀਮਾ ਤੇ ਹੋਣ ਵਾਲੀ ਪਰੇਡ ਵੇਖਣ ਪਹੁੰਚੇ ਵਿਰਾਟ ਬੇਹੱਦ ਉਤਸ਼ਾਹਿਤ ਨਜ਼ਰ ਆਏ। Cricketer Virat Kohli border security force ਦੇ ਬ੍ਰਾਂਡ ਐਂਬੈਸਡਰ ਵੀ ਨੇ ਅਤੇ ਸਰਹੱਦ ਤੇ ਉਹਨਾਂ ਨੇ ਦੋਨੇ ਦੇਸ਼ਾਂ ਦੇ ਜਵਾਨਾਂ ਵੱਲੋਂ ਕੀਤੀ ਜਾਣ ਵਾਲੀ ਪਰੇਡ ਵੇਖੀ ਅਤੇ ਜਵਾਨਾਂ ਦਾ ਹੌਸਲਾ ਵਧਾਇਆ। ਆਮ ਤੌਰ ਤੇ ਲੋਕ ਵਿਰਾਟ ਕੋਹਲੀ ਨਾਲ ਤਸਵੀਰਾਂ ਖਿਚਾਉਣ ਲਈ ਬੇਤਾਬ ਰਹਿੰਦੇ ਨੇ, ਪਰ ਸ਼ੁੱਕਰਵਾਰ ਦੇ ਦਿਨ ਦਾ ਨਜ਼ਾਰਾ ਹੀ ਵੱਖਰਾ ਸੀ। ਕੱਲ੍ਹ ਵਿਰਾਟ ਨੇ ਸਰਹੱਦ ਤੇ ਤੈਨਾਤ ਜਵਾਨਾਂ ਨਾਲ ਤਸਵੀਰਾਂ ਖਿਚਵਾਈਆਂ ਅਤੇ ਇਸ ਮੌਕੇ ਖੁਦ ਵਿਰਾਟ ਇਹਨਾਂ ਜਵਾਨਾਂ ਨੂੰ ਮਿਲ ਕੇ ਅਤੇ ਇਹਨਾਂ ਦਾ ਜੋਸ਼ ਵੇਖ ਕੇ ਹੈਰਾਨ ਹੋ ਗਏ। ਵਿਰਾਟ ਆਪਣੇ ਭਰਾ, ਭਾਬੀ ਅਤੇ ਮਾਂ ਨਾਲ ਬਾਰਡਰ ਤੇ ਪਹੁੰਚੇ ਸਨ। ਵਿਰਾਟ ਨੂੰ ਵੇਖ ਪਰੇਡ ਵੇਖਣ ਪੁੱਜੇ ਬਾਕੀ ਦਰਸ਼ਕ ਵੀ ਉਤਸ਼ਾਹਿਤ ਹੋ ਗਏ। ਇਹਨਾਂ ਦਰਸ਼ਕਾਂ ਲਈ ਪਰੇਡ ਵੇਖਣ ਦੀ ਖੁਸ਼ੀ ਦੁੱਗਣੀ ਹੋ ਗਈ ਸੀ, ਕਿਉਂਕਿ ਉਹਨਾਂ ਨੂੰ ਆਪਣੇ ਫੇਵਰੇਟ ਕ੍ਰਿਕਟਰ ਦੀ ਵੀ ਝਲਕ ਮਿਲ ਗਈ। ਵਿਰਾਟ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਵਾਨਾਂ ਦਾ ਜੋਸ਼ ਵੇਖ ਕੇ ਉਹਨਾਂ ਦੇ ਹੌਸਲੇ ਹੋਰ ਵੀ ਬੁਲੰਦ ਹੋ ਗਏ ਨੇ।
मुझे तो हैरानी ये होती है कि मतलब रोज़ इतने जोश से परेड ये होती है और इतने ही जोश से जो जवान है हमारे वो परेड को पूरा करते हैं, तो देख के मतलब एक रोंगटे खड़े होने वाली एक सिचुएशन हो जाती है। आज बहुत मज़ा आया परेड देख के। मुझे पहली बार मैंने इस तरफ से परेड देखी, जैसे मैंने कहा, और जज्बा देख के मतलब मुझको भी मोटिवेशन मिलती है कि मतलब जो हम करते हैं वो कुछ भी मुकाबला नहीं है। मुझे बहुत खुशी हुई और मैं I hope कि मतलब मैं इनको जितना किसी तरीके से भी कुछ भी अगर मोटिवेशन या खुशी दे पाऊँ तो मुझे बहुत खुशी होगी।
ਇਸ ਤੋਂ ਪਹਿਲਾਂ ਦਰਬਾਰ ਸਾਹਿਬ 'ਚ ਮੀਡੀਆ ਦਾ ਇਕੱਠ ਅਤੇ ਕਰੜੀ ਸੁਰੱਖਿਆ ਦੇ ਵਿਚਾਲੇ ਭਾਰਤੀ ਕ੍ਰਿਕਟ ਟੀਮ ਦੇ ਸਟਾਰ ਬੱਲੇਬਾਜ਼ ਵਿਰਾਟ ਕੋਹਲੀ ਦਰਬਾਰ ਸਾਹਿਬ 'ਚ ਨਤਮਸਤਕ ਹੋਏ। ਵਿਰਾਟ ਨੇ ਦੱਸਿਆ ਕਿ ਉਹਨਾਂ ਦੀ ਦਿਲੀ ਖੁਆਇਸ਼ ਸੀ ਕਿ ਉਹ ਦਰਬਾਰ ਸਾਹਿਬ ਮੱਥਾ ਟੇਕਣ। ਬਾਰਡਰ ਸਿਕਿਉਰਿਟੀ ਫੋਰਸ ਦੇ ਬ੍ਰਾਂਡ ਐਂਬੈਸਡਰ ਹੋਣ ਕਾਰਨ ਉਹਨਾਂ ਦੀ ਸੁਰੱਖਿਆ ਵਿੱਚ BSF ਦੇ ਜਵਾਨ ਵੀ ਸ਼ਾਮਲ ਸਨ। ਕ੍ਰਿਕਟ ਦੇ ਮੈਦਾਨ ਤੇ ਆਪਣੇ ਜਲਵਿਆਂ ਲਈ ਜਾਣੇ ਜਾਣ ਵਾਲੇ ਵਿਰਾਟ ਕੋਹਲੀ ਇਹਨਾਂ ਜਵਾਨਾਂ ਦਾ ਜਲਵਾ ਵੇਖ ਕੇ ਹੈਰਾਨ ਸਨ।
ਪੰਜਾਬ ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ ABP Sanjha।